ਫੇਰੇ ਮੈਂ ਮੈਨੂੰ ਮਾਰਦਾ ਘੁੱਟਦਾ ਸੀ ਕੌਣ ਮੇਰਾ ਘਰ ਵਾਲਾ ਤੇ ਮੇਰੀ ਸੱਸ ਵੀ ਬਹੁਤ ਟੌਰਚਰ ਕਰਦੀ ਐ ਤੇ ਦੇਵਰ ਵੀ ਕਹਿੰਦਾ ਵੀ ਇਹਨੂੰ ਜਾਨ ਨੂੰ ਮਾਰਨਾ ਹੈ ਦੋ ਤਿੰਨ ਦਿਨ ਤੋਂ ਧਮਕੀਆਂ ਦੇ ਰਹੇ ਸੀ ਤੇ ਘਰੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀ ਮੈਂ ਜੋਤੀ ਮੈਮ ਐਸ ਐਸਪੀ ਨੂੰ ਜੋਤੀ ਮੈਮ ਕੋਲ ਗਈ ਸੀ ਖੰਨੇਪਟੋ ਚੰਡੀਗੜ੍ਹ ਸਿਗੀ ਅੱਜ ਅੱਜ ਗੱਲ ਨਹੀਂ ਹੋ ਪਈ ਤੇ ਦੁਪਹਿਰੇ ਫੇਰ ਪੈਚ ਗੱਲ ਸਾਰੀ ਮੁੱਕ ਗਈ ਸੀ ਕਿਸੇ ਦੇ ਥਰੂ ਤੇ ਇਹਨਾਂ ਨੇ ਮੈਨੂੰ ਜਾਣ ਕੇ ਘਰੇ ਬੁਲਾਇਆ ਐ ਐਂਟਰੀ ਚ ਗੇਟ ਕੋਲ ਲਿਆਂਦੀ ਮੰਮੀ ਮੈਨੂੰ ਵਾਲਾ ਤੋਂ ਖਸੀੜ ਕੇ ਲੈ ਕੇ ਗਈ ਐ ਪਿੱਠ ਤੇ ਹੱਥ ਤੇ ਥੱਪੜ ਥੁੱਪੜ ਬਹੁਤ ਮਾਰਿਆ ਐ ਮੇਰੇ ਹਸਬੰਦ ਨੇ ਵੀ ਤੇ ਮੇਰੇ ਦੇ ਕੀ ਨਾਮ ਐ ਹਸਬੰਦ ਦਾ ਹਨੀ ਸੇਠੀ ਹਨੀ ਸੇਠੀ ਅੱਗੇ ਵੀ ਤੁਹਾਡੇ ਕੋਈ ਲੜਾਈ ਝਗੜੇ ਦੇ ਮਾਮਲੇ ਹੋਏ ਨੇ ਹਾਂਜੀ ਸਾਲ ਪਹਿਲਾਂ ਹੋਇਆ ਸੀ ਮੇਰੇ ਦੇਵਰ ਨੇ ਮੇਰੇ ਤੇ ਗਲਤ ਹੱਥ ਪਾਇਆ ਸੀ ਤੇ ਉਦੋਂ ਕੋਈ ਮਾਮਲਾ ਦਰਜ ਹੋਇਆ ਹੋਵੇ ਉਦੋਂ ਇਹਨਾਂ ਨੇ ਕੁਝ ਮੈਂ ਲਾਈਵ ਵੀਡੀਓ ਪਾਈ ਸੀ ਕੋਈ ਦਰਖਾਸਤ ਕਿਸੇ ਨੇ ਕੋਈ ਦਿੱਤੀ ਨਹੀਂ ਹੋ ਤੁਸੀਂ ਸਿਵਲ ਹਸਪਤਾਲ ਚ ਮੈਡੀਕਲ ਕਰਾਨ ਆਏ ਹੋ ਇਸ ਤੋਂ ਬਾਅਦ ਜਿਹੜੀ ਸ਼ਿਕਾਇਤ ਹੈ ਥਾਣੇ ਵਾਲਿਆਂ ਨੂੰ ਦਿਓਗੇ ਹਾਂਜੀ ਹਾਂਜੀ ਕੀ ਇਹ ਤੁਸੀਂ ਕੀ ਮੰਗ ਕੀ ਕਰਦੇ ਹੋ ਮੈਂ ਤਾਂ ਇਹੀ ਮੰਗ ਕਰਦੀ ਆ ਇਹਦੇ ਚ ਐਂਦੀ ਮੰਮੀ ਤੇ ਮੇਰੇ ਦੇਵਰ ਦਾ ਪੂਰਾ ਰੋਲ ਹੈ ਕਾਰਨ ਕੀ ਹੈ ਘੁੱਟ ਮਾਰਦਾ ਕੋਈ ਤਾਂ ਕਾਰਨ ਹੋਊਗਾ ਨਾ ਜੀ ਬਈ ਐਦਾ ਮੈਨੂੰ ਪਹਿਲਾਂ ਬਹੁਤ ਟਾਰਚਰ ਕੀਤਾ ਜਾਂਦਾ ਜਿਵੇਂ ਕਿਸ ਗੱਲ ਲਈ ਟਾਰਚਰ ਕੀਤਾ ਜਾਂਦਾ ਬਈ ਉਹ ਇੱਕ ਮੇਰਾ ਬ੍ਰਦਰ ਹੈਗਾ ਪ੍ਰਿੰਕਰ ਤੇ ਉਹ ਵੀਡੀਓ ਆਪਣੇ ਬੇਜਤੇ ਪਾ ਰਿਆ ਤੇ ਮੈਨੂੰ ਟਾਰਚਰ ਕੀਤਾ ਜਾਂਦਾ ਕਿ ਤੂੰ ਪੁਆਰੀ ਹੁੰਦੇ ਤੋਂ ਮੇਰਾ ਉਹਨਾਂ ਨਾਲ ਕੋਈ ਲਿੰਕ ਕੋਈ ਨਹੀਂ ਹੈ ਬ੍ਰਦਰ ਹੈ ਮੇਰਾ ਤੇ ਇੱਕ ਇਹਨਾਂ ਨੇ ਨਾ ਮੈਡਮ ਰੱਖੀ ਸੀ ਸਾਲ ਪਹਿਲਾਂ ਅੱਛਾ ਜੀ ਆ ਸੇਲੀ ਹੁਣ ਆਪ ਆਪਣੇ ਅੱਜ ਵੀ ਮੂੰਹ ਨਾਲ ਕਹਿਆ ਕਿ ਮੇਰੇ ਸੇਗੀ ਸੇਲੀ ਸੀਗੀ ਤੇ ਤੂੰ ਤੈਨੂੰ ਮੈਂ ਛੱਡਣਾ ਤੇ ਤੂੰ ਹੁਣ ਵੀ ਜਾਏਗੀ ਮੈਂ ਉਹ ਕੁੜੀ ਲੈ ਕੇ ਆਉਂਗਾ ਇਹਦੀ ਮੰਮੀ ਵੀ ਕਹਿ ਰਹੀ ਐ ਜੱਜ ਦੇ ਰੋਲ ਸੀ ਉਹਦੀ ਨਾਨੀ ਲੈ ਕੇ ਆਣੀ ਫੇਰੀ ਹੁਣ ਉਹਨਾਂ ਦੇ ਬ੍ਰਦਰ ਦੀ ਦੁਕਾਨ ਤੇ ਉਹ ਮੈਡਮ ਮਾਨਪ੍ਰੀਤ ਕੋਰ ਤਮੋਟ ਦੀ ਤੇ ਉਹ ਜਿਹੜੀ ਕੁੱਟਮਾਰ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਕਾਰਨ ਕੀ ਲੱਗਦਾ ਵਾ ਕਿ ਉਹ ਜਿਹੜਾ ਤੁਹਾਡਾ ਬ੍ਰਦਰ ਕਿਸ ਤਰ੍ਹਾਂ ਦੀ ਵੀਡੀਓ ਪਾ ਰਿਹਾ ਵਾ ਉਹ ਵੀ ਜਿਹੜਾ ਉਹ ਇਸ ਤਰੀਕਾ ਨਾਲ ਹਾਈਪ ਕਰ ਰਿਹਾ ਹੈ ਇਹਨਾਂ ਦਾ ਆਪਸੀ ਮਾਮਲਾ ਹੈ ਹੰਨੀ ਤੇ ਵੀਰੇ ਦਾ ਅੱਛਾ ਮੇਰਾ ਕੋਈ ਹੰਮ ਵਿੱਚ ਰੋਲ ਨਹੀਂ ਆਪਣੇ ਵੱਲੋਂ ਪਾ ਰਿਹਾ ਜਿਵੇਂ ਕੀ ਰੋਸਟ ਕਰਦੇ ਆ ਵੀਡੀਓ ਨੂੰ ਉਹ ਚੀਜ਼ ਨਹੀਂ ਨਹੀਂ ਰੋਸਟ ਨਹੀਂ ਆਮਨੋ ਸਾਹਮਣੇ ਉਹ ਵੀ ਹੰਨੀ ਵੀ ਪਾਉਂਦੇ ਆ ਉਧਰ ਉਹ ਵੀ ਪਾ ਰਿਹਾ ਹੁੰਦੇ ਵਿੱਚ ਮੇਰਾ ਰੋਲ ਨਹੀਂ ਹੈ ਕਹਿ ਰਹੇ ਵੀ ਮੇਰੇ ਨਾਲ ਮੇਰੇ ਦੁਸ਼ਮਨਾ ਨਾਲ ਰਲ ਕੇ ਮੈਨੂੰ ਮਰਵਾਣਾ ਚਾਹੁੰਦੀ ਹੈ ਮੈਂ ਆਪਣੇ ਹਸਬੰਦ ਨੂੰ ਕਿੰਨੀ ਉਮਰ ਬਾਉਂਗੀ ਨਾ ਨੇ ਮੈਨੂੰ 2 ਦਿਨ ਪਹਿਲਾਂ ਕਿਹਾ ਤੂੰ ਪ੍ਰਿੰਕਲ ਨੂੰ ਫੋਨ ਕਰ ਪਲੀਜ਼ ਉਹਦਾ ਕਹੀ ਵੀ ਮੇਰਾ ਬੇਟਾ 10 ਸਾਲ ਦਾ ਮੇਰਾ ਬੇਟਾ ਹੈ ਉਹ ਪ੍ਰੇਸ਼ਾਨ ਰਹਿੰਦਾ ਹੈ ਪ੍ਰੈਸ਼ਰਾਈਜ਼ ਹੁੰਦਾ ਹੈ ਤੇ ਵੀਰੇ ਨੂੰ ਕਹਿ ਵੀ ਵੀਡੀਓ ਨਾ ਪਾਉ ਮੈਂ ਮੇਰੀ ਬਸ ਉਹਦੋਂ ਗੱਲ ਹੋਈ ਸੀ ਪ੍ਰਿੰਕਲ ਵੀਰੇ ਤੁਸੀਂ ਛੱਡੋ ਜਿਹੜੀ ਗੱਲ ਆਪਸੀ ਬੈ ਕੇ ਕਰ ਲਓ ਵੀ ਮੇਰਾ ਬੇਟਾ ਵੀ ਜਿਵੇਂ ਮੈਨੂੰ ਹੰਨੀ ਨੇ ਕਿਹਾ ਆਪ ਫੋਨ ਕਰਾਈ ਉਹਨਾਂ ਨੇ ਤੇ ਆਪ ਵੀ ਮੈਨੂੰ ਦੂਜੇ ਤੀਜੇ ਦਿਨ ਰਾਤੀ ਇੰਨਾ ਕੁੱਟਿਆ 10:30 ਵਜੇ ਮੇਰੇ ਭਰਾ ਭਾਬੀ ਵੀ ਆਏ ਮੈਨੂੰ ਲੈਣ ਵਾਸਤੇ ਫੇਰ ਨਹੀਂ ਮੈਨੂੰ ਜਾਣ ਦਿੱਤਾ ਮੈਨੂੰ ਉਸ ਤੋਂ ਪਹਿਲਾਂ ਹੀ ਕਹਿੰਦੇ ਕਹਿੰਦੇ ਜੇ ਤੂੰ ਇੱਥੋਂ ਗਈ ਤੇ ਫਿਰ ਦੇਖ ਲੈ ਤੇਰਾ ਇੱਕ ਅੱਧਾ ਬੱਚਾ ਫਿਰ ਦੇਖ ਲੈ ਮੈਂ ਅੱਧਾ ਕੁਝ ਕਰ ਦੂੰਗਾ ਮੈਨੂੰ ਐਵੇਂ ਧਮਕੀਆਂ ਮੈਨੂੰ ਟਾਰਚਰ ਕੀਤਾ ਜਾਂਦਾ ਰੋਜ਼ ਤੇ ਤੁਸੀਂ ਲੁਗਿਆਣੇ ਕਿੱਥੇ ਰਹਿੰਦੇ ਹੋ ਮੈਂ ਸਲੀਮ ਟ੍ਰਾਫਿਕ ਕੋ ਡੋਪਾ ਜੀ ਆਪਣੇ ਨੂੰ ਨਹੀਂ ਬੁਲਾਉਂਦੀ ਮੇਰੇ ਨੂੰ ਤਾਂ ਛੱਡੋ ਮੇਰੇ ਮੇਰੇ ਤਾਏ ਜੱਜ ਕਿਸੇ ਨੂੰ ਵੀ ਪੁੱਛ ਲਓ ਕੱਲ ਸਾਰਾ ਦਰਹਾ ਆ ਅਸੀਂ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਪਰ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਹੈ ਪਰ ਮੈਂ ਕੋਈ ਵਿਰੋਧ ਨਹੀਂ ਕੁਝ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨੁਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਚੱਲਣ ਨੂੰ ਤਿਆਰ ਸਿਟੀ ਸਾਹਿਬ ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਰਹਿਣਾ ਜਿਹੜਾ ਨਾ ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ ਇਹਨੂੰ ਤੁਸੀਂ ਪਬਲਿਸਿਟੀ ਸਟੰਡ ਕਹਿ ਰਹੇ ਹੋ ਜਾਂ ਫਿਰ ਇਹ ਮਾਰਕਟ ਕੀ ਹੈ ਡਰਾਮਾ ਕੀ ਸੀਗਾ ਮਾਰਕਟ ਤੁਸੀਂ ਉੱਥੇ ਆਈਡ ਲਾਈ ਹੈ ਤੁਹਾਨੂੰ ਕੋਈ ਨਿਸ਼ਾਨ ਦਿਖਿਆ ਮੈਡੀਕਲ ਪੂਰਾ ਕਲੀਅਰ ਆਇਆ ਜੀ ਤੁਸੀਂ ਦੱਸੋ ਪਬਲਿਸਿਟੀ ਸਟੰਡ ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਦੀ ਤੁਸੀਂ ਦੱਸੋ ਸਿੱਟੇ ਸਾਹਿਬ ਇੱਕ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਇਆ ਸੀ ਉਹਨਾਂ ਨੇ ਬਾਈਟ ਵਿੱਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ ਮੇਰੇ ਦੇਵਰ ਨੇ ਮੇਤੇ ਹੱਥ ਪਾਇਆ ਸੀ ਇਦਾਂ ਦਾ ਕੁਝ ਉਹਨਾਂ ਨੇ ਕਹੋ ਲਿਆ ਜੀ ਤੇ ਆਪਾਂ ਦਵਾਰੇ ਕਿਉਂ ਰਹਿਣ ਲੱਪੇ ਜੀ ਤੇ ਆਪਾਂ ਦਵਾਰੇ ਕਿਉਂ ਆਏ ਜੇ ਮੇਰੇ ਦੇਵਰੇ ਨੇ ਨਹੀਂ ਗਲਤ ਹੈ ਆਪਾਂ ਦਵਾਰੇ ਕਿਉਂ ਵਾਪਸ ਆਏ ਫਿਰ ਡਿਸਪਿਊਟ ਕਿਉਂ ਹੋ ਗਿਆ ਇਹ ਬਾਰੇ ਬਾਈਓ ਛੱਡ ਹੀ ਨਹੀਂ ਰਿਹਾ ਪ੍ਰਿੰਕਲ ਇਹਨੂੰ ਸਮਝ ਹੀ ਨਹੀਂ ਆ ਰਹੀ ਇਹਨਾਂ ਨੇ ਪੈਸੇ ਚਾਹੁੰਦੇ ਨੇ ਮਰਵਾਣਾ ਇਹਨਾਂ ਨੇ ਮੈਨੂੰ ਬੋਲੋ ਉਹਦੀ ਵਾਈਫ ਇਹ ਕਹਿ ਰਹੀ ਕਿ ਮੇਰਾ ਪ੍ਰਿੰਕਲ ਨਾ ਕੋਈ ਲੈ ਰਹਾ ਤੇ ਇਹ ਹੋਰਾ ਆਏਗਾ ਉਹਨੇ ਬਾਈਟ ਤੇ ਗਿਆ ਤੇ ਇਹਨਾਂ ਨੇ ਕਿਹਾ ਇਹਨਾਂ ਨੂੰ ਸ਼ੱਕ ਹੈ ਕਿ ਮੈਂ ਪ੍ਰਿੰਕਲ ਦੇ ਕਹਿੰਦੇ ਤੇ ਸਭ ਕੁਝ ਕਰਦੇ ਆ ਉਹ ਨਹੀਂ ਆਹੋ ਅਲੋ ਕੱਲ ਫੜੇ ਗਏ ਨੇ ਕਿ ਸਾਰੀਆਂ ਗੱਡੀਆਂ ਪ੍ਰਿੰਕਲ ਦੇ ਘੁੰਮਦੀਆਂ ਨੇ ਮੈਂ ਇਹਨੂੰ ਬਿਠਾ ਕੇ ਉੱਪਰ ਗਲਾ ਕੇ ਵਾਪਸ ਲੈ ਕੇ ਆਇਆ ਮੋਟਾ ਮੋਟਾ ਕਾਰਨ ਕੀ ਮੰਨਦੇ ਉਹਦੇ ਪਿੱਛੇ ਪੈਸਾ ਜੈਲਸੀ ਤੇ ਪੈਸਾ ਵੀ ਮੈਂ ਇਹਨਾਂ ਨੂੰ ਵਰਤਦਾ ਨਹੀਂ ਹੈਗਾ ਵੀ ਮੈਂ ਇਹਨਾਂ ਨਾਲ ਵਰਤਦਾ ਨਹੀਂ ਹੈਗਾ ਠੀਕ ਹੈ ਜੀ ਮੈਂ ਇਹ ਕਿਸੇ ਨਾਲ ਵਰਤਦੀ ਨਹੀਂ ਕਿਉਂਕਿ ਕਿਸੇ ਦੀ ਵੀ ਇੰਟਰਫੇਰੈਂਸ ਇਹ ਮੇਰਾ ਦੋਸਤ ਆ ਉਹ ਮੇਰਾ ਦੋਸਤ ਆ ਮੇਰਾ ਸਟਾਫ ਬੈਠਾ 30 ਜਣਾਂ ਦਾ ਮੇਰਾ ਸਟਾਫ ਆ ਆਪਾਂ ਕਿਸੇ ਨੂੰ ਨਹੀਂ ਬੁਲਾਉਣਾ ਆਪਾਂ ਤਾਂ ਇਹ ਚਾਚੇ ਨੂੰ ਨਹੀਂ ਬੁਲਾਉਣਾ ਆਪਾਂ ਭਾਬੀਆਂ ਨੂੰ ਨਹੀਂ ਬੁਲਾਉਣਾ ਰੈਂਡਮਲੀ ਇੱਕ ਬੰਦਾ ਖੜਾ ਹੋ ਕੇ ਕਹਿ ਦੇਵੇ ਵੀ ਏ ਕਮ ਸਿੱਟੀ ਸਾਡੇ ਨਾਲ ਸਹੀ ਆ ਜੋ ਕਹੋਗੇ ਔਨ ਕੈਮਰਾਮੈਨ ਨੂੰ ਤਿਆਰ ਇੱਕ ਸਿਰ ਬਿੱਕ ਸਕੇ ਭਰਾ ਮੇਰੇ ਨਾਲ ਖੜਨਗੇ ਤੁਹਾਨੂੰ ਮੈਂ ਦੱਸਦੀ ਗੱਲ ਉਹ ਮਾਮੇ ਠੀਕ ਆ ਫਾਈਨੈਂਸ਼ਲੀ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਵੀ ਹੈਨਾ ਵੀ ਆਪਾਂ ਰੈਡੀ ਰੂਡੀ ਪਰ ਗੁਰਸਿੱਖ ਬੰਦਾ ਬਹੁਤ ਵਧੀਆ ਹੈਨਾ ਪਰ ਫਾਈਨੈਂਸ਼ਲੀ ਪੈਸੇ ਤਾਂ ਚਾਹੀਦੇ ਵਿਆਹ ਕਰਾਉਣ ਨੂੰ 15 ਸਾਲ ਦੋਨੇ ਭੈਣ ਭਰਾਵਾਂ ਨੂੰ ਜਿਹੜੇ ਨਾਨਕਿਆਂ ਨੇ ਰੱਖਿਆ ਉਹਨਾਂ ਨੂੰ ੱੱੱਕੇ ਮਾਰ ਮਾਰ ਘਰੋਂ ਕੱਢਿਆ ਕੱਢ ਵੀ ਵੀਡੀਓ ਚਲੋ ਹੁਣ ਤੁਸੀਂ ਇਹਦਾ ਨਿਚੋੜ ਕੀ ਕੱਢਿਆ ਹੁਣ ਨਿਚੋੜ ਮੈਂ ਹੀ ਕਰਨਾ ਬਾਈ ਜੀ ਮੈਂ ਨਾਲ ਨਹੀਂ ਰਹਿਣਾ ਮੈਂ ਕੋਈ ਕੰਟ੍ਰੋਵਰਸੀ ਨਹੀਂ ਚਾਹੁੰਦਾ ਜੋ ਕਾਨੂੰਨ ਕਰੂਗਾ ਸਹੀ ਹੈ ਮੈਨੂੰ ਇਹਨਾਂ ਤੋਂ ਡਰ ਹੈ ਇਹਨਾਂ ਨੂੰ ਮੇਰੀਆਂ ਪਾਲਸੀਆਂ ਦਿਖਦੀਆਂ ਨੇ ਪਰ ਮੈਂ ਉਹ ਚੇਂਜ ਕਰਵਾਤੀਆਂ ਠੀਕ ਹੈ ਜਦੋਂ ਆਪਾਂ ਕਿਸੇ ਨਾਲ ਵਰਤਦੇਈ ਨਾ ਜਦੋਂ ਬੰਦਾ ਆ ਹੁਣ ਸਾਡੇ ਆ ਸਮਰਾਲੇ ਕੰਨ ਹੋਏ ਜਨਾਨੀ ਨੇ ਸਾਰਾ ਕੁਝ ਆਪਣੇ ਨਾਮ ਕਰਵਾਇਆ ਹੋਇਆ ਸੀਗਾ ਜਦ ਪਹਿਲਾਂ ਹੀ ਨਹੀਂ ਤਾਂ ਆਪਣੇ ਸਹੁਰਿਆਂ ਨਾਲ ਕਿਸੇ ਨਾਲ ਵਰਤਦੀ ਤਾਂ ਉਹਨੂੰ ਕੁਐਸਚਨਿੰਗ ਕਿਨੇ ਕਰਨੀ ਹੈ ਨੋਮੀਨੀ ਹੋ ਸੀਗੀ ਵਿੱਚ ਸੇਮ ਆ ਚੀਜ਼ ਕਰਨ ਨੂੰ ਪਿਆਰ ਸੀਗੇ 48 ਘੰਟੇ ਪਹਿਲੇ ਪੰਗਾ ਪਿਆ ਸੀ ਤੁਹਾਡੀ ਵਾਈਫ ਨੇ ਬਿਆਨ ਦਿੱਤੇ ਨੇ ਕਿ ਉਹ ਪੰਗੇ ਤੋਂ ਬਾਅਦ ਮੈਨੇਜ ਹੋਗੇ ਸਭ ਕੁਝ ਅਸੀਂ ਕਿਵੇਂ ਮੈਨੇਜ ਹੋ ਗਿਆ ਬਾਈ ਦੀ ਕੰਗੀ ਵਿੱਚ ਪੈਸਾ ਕੱਢ ਕੇ ਕੈਮਰਾ ਚਲਾਉਣਾ ਵਿੱਚ ਤੁਸੀਂ ਜੀ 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 ਹਾਂ ਦਿਖਾ ਲਗਾ ਕੋਈ ਵੀਡੀਓ ਕਿੱਥੇ ਜਿਹੜੀਆਂ ਨੇ ਮੈਕਡੋਨਲ ਫੜੀ ਗਈਆਂ ਉਹਨਾਂ ਨਾਲ ਤੇ ਫੇ ਇਹਨਾਂ ਨੇ ਬਾਅਦ ਵਿੱਚ ਮੇਰੇ ਕੋਲ ਗੱਡੀਆਂ ਚਾਰ ਸੀਗੇ ਚਾਰ ਗੱਡੀਆਂ ਜੋ ਅਸੀਂ ਲੱਭਣ ਲੱਗੇ ਜਦੋਂ ਜਨਾਨੀ ਘਰੋਂ ਚੱਲੇ ਗਈ ਤੇ ਬੰਦਾ ਲੱਭੂਗਾ ਹੀ ਫੋਨ ਤੁਸੀਂ ਚੱਕ ਨਹੀਂ ਰਹੇ ਇੱਕ ਉਹ ਬੰਦਾ ਜਿਹਨੇ ਮੇਰੇ ਤੇ ਪਰਚਾ ਕਰਾਇਆ ਜਿਹਨੇ ਮੈਨੂੰ ਜੇਲ੍ਹ ਭੇਜਿਆ ਉਹ ਬੰਦਾ ਮੈਨੂੰ ਇਹ ਗੱਲ ਦੱਸੇ ਇਹਦੀ ਦੇਰੀ ਜਨਾਨੀ ਸਾਡੇ ਕੋਲ ਹੈ ਤੇ ਇਹਦਾ ਕੀ ਫਰੋਤੀ ਹੋਗੀ ਔਰ ਕੀ ਹੋ ਗਿਆ ਪਰ ਉਹ ਹਰੂਕ ਤਾਂ ਨਹੀਂ ਮਾਤਾ ਜੀ ਨੇ ਵੀ ਉਹਨਾਂ ਨੂੰ ਕੁੱਟਿਆ ਉਹਨੇ ਹੀ ਹਰੂਕ ਲਾਈ ਕਿਵੇਂ ਕੁੱਟਿਆ ਭਾਈ ਜੀ ਮੈਡੀਕਲ ਕਰਾ ਲਓ ਉਹਨੇ ਚੇਲਕ ਰੋਕਿਆ ਇਹ ਬਜਾ ਉੱਥੇ ਜਾਂਦੀ ਸੀ ਮਤਲਬ ਜਾਰ ਐਵੇਂ ਸਾਡੇ ਮਹੱਲੇ 'ਚ ਦੋ ਪਾਸੇ ਘਰ ਨੇ ਐਵੇਂ ਜਾਂਦੀ ਸੀ ਮੰਮੀ ਨੇ ਰੋਕਿਆ ਵੀ ਤੂੰ ਇੱਧਰ ਨਾ ਜਾ ਉਹਨੂੰ ਕੁੱਟਣਾ ਨਹੀਂ ਕਹਿੰਦੇ ਉਹਨੂੰ ਰੋਕਣਾ ਕਹਿੰਦੇ ਨੇ ਜੀ ਜੇ ਜੇ ਕੋਈ ਨਿਸ਼ਾਨ ਹੈ ਤਾਂ ਫਿਰ ਸਿਵਲ ਸਰਪੰਚ ਨੂੰ ਗੱਈ ਨਹੀਂ ਉਹ ਲਿਖ ਕੇ ਦੇ ਦੇਣ ਵੀ ਇਹਦੇ ਇੱਥੇ ਤੇ ਨਿਸ਼ਾਨ ਲੱਗੇ ਹੋਏ ਆ ਪ੍ਰਿੰਕਲ ਦੀ ਗੱਡੀ ਰਾਤ ਨੂੰ 10 ਵਜੇ ਆਉਂਦੀ ਸਾਡੇ ਕੋਲ ਮੇਰੇ ਕਮਰੇ ਦੇ ਵਿੱਚ ਇਹਦਾ ਪੀਐਸਓ ਵੱਡ ਜਾਂਦਾ ਕਿ ਮਿਰਪਨ ਲੈ ਕੇ ਇਹ ਕੀ ਮਤਲਬ ਹੋਇਆ ਆ ਕੱਲ ਦੀ ਵੀਡੀਓ ਆ ਅੱਜ ਮੈਨ ਗੱਲ ਨਹੀਂ ਚਲਾਉ ਆ ਗੱਡੀ ਚ ਨੂੰ ਮੈਂ ਵਾਪਸ ਲੈ ਕੇ ਆ ਰਿਹਾ ਐਂਡ ਡਰਾਈਵਰ ਆ ਪ੍ਰਿੰਕਲ ਦੀ ਪਿੱਛੇ ਉਹ ਕੁੜੀ ਨਵ ਢੱਲੇ ਦੀ ਪਿੱਛੇ ਰੇਂਜ ਰੋਵਰ ਆ ਅੰਮਾ ਜੀ ਚਲਾਓ ਇਹਨੂੰ ਕਿਉਂ ਨਹੀਂ ਚਲਾਉਂਦੇ ਰਹੀ ਚੱਲਦੇ ਹਾਂ ਚਾ ਚਲਾਓ ਇਹਨੂੰ ਬਿਲਕੁਲ ਚਲਾਓ ਆ ਲੋ ਇਹਦੇ ਚ ਮੈਂ ਮਸਾ ਬੁਲਾ ਕੇ ਪਿੱਛੇ ਮੇਰੀ ਵਾਲੀ ਗੱਡੀ ਆ ਆ ਡਰਾਈਵਰ ਲੰਗੀ ਆ ਇਹਦੀ ਸੇਲੀ ਦੀ ਗੱਡੀ ਆ ਪ੍ਰਿੰਕਲ ਦੀ ਆ ਦੀ ਆਪਣੀ ਉਹ ਕੁੜੀ ਦੀ ਜਿਹਨੇ ਮੇਰੇ ਤੇ ਪਰਚਾ ਕਰਾਇਆ 105 ਨੰਬਰ ਐਫ ਆਈ ਆਰ ਮੇਰੇ ਤੇ ਹੋਈ ਆ ਇੱਕ ਵੱਡਾ ਅਧਿਕਾਰੀ ਇਹਨਾਂ ਨਾਲ ਰਲਿਆ ਜਿਹਨੇ 6 ਲੱਖ ਖਾਦਾ ਮੇਰੇ ਤੋਂ ਔਰ ਮੇਰੀ ਪੂਰੀ ਮਾਰ ਗੁੱਟ ਕਰੀ ਹੈ ਆ ਪਿੱਛੇ ਵਾਲੀ ਫੇਰ ਸਾਡੀ ਵਾਲੀ ਆ ਸਾਇਲ ਦੀ ਕਰੈਟ ਮੈਂ ਇਹਦੇ ਚ ਲੱਭਦਾ ਲੱਭਦਾ ਮੈਨੂੰ ਮੈਕਡੋਨਲ ਲੱਭ ਗਈ ਇੰਨੀ ਕ ਕੌਨਸਪੀਰੈਂਸੀ ਰਚਣ ਲੱਗੇ ਹੋਏ ਨੇ ਵੀ ਇਹਨੂੰ ਅਸੀਂ ਕੱਲ ਮਰਵਾ ਦਾਂਗੇ ਇਹਨੂੰ ਮਰਵਾ ਕੇ ਜੋ ਇਹਦੇ ਪੈਸੇ ਨੇ ਉਹ ਅਸੀਂ ਲਵਾਂਗੇ ਕੰਮ ਚ ਹਿੱਸੇ ਪਾਉਣ ਦੀ ਗੱਲ ਕੀਤੀ ਅੱਜ ਤੋਂ 30 ਸਾਲ ਪੁਰਾਣਾ ਪ੍ਰਿੰਕਲ ਦਾ ਸ਼ੂਜ਼ ਦਾ ਕੰਮ ਹੈ ਠੀਕ ਹੈ ਫਿਰ ਇਹਨੂੰ ਮੇਰੇ ਨਾਲ ਦੋਸਤੀ ਪੈਸੇ ਤੋਂ ਬਾਅਦ ਹੀ ਬੂਟਾਂ ਦਾ ਕੰਮ ਕਿਵੇਂ ਯਾਦਾ ਹੈ ਇਨੂੰ ਬਈ ਲਾਲ ਚ ਬੈ ਗਿਆ ਜਿਵੇਂ ਹੁਣ ਮੈਨਾਂ ਬੈਠਾ ਗੱਲੇ ਤੇ ਇਹ ਹੁਣ ਕਹ ਲਉਂਦਾ ਮਨ ਚ ਆ ਗੱਲ ਆ ਰਹੀ ਵੀ ਮੈਂ ਇੱਥੇ ਹਿੱਸਾ ਪਾਪਾ ਜੀ ਮੈਂ ਹਿੱਸਾ ਨਹੀਂ ਪਾ ਸਕਦਾ ਮੈਂ ਪਾਰਟ ਦੇ ਸਕਦਾ ਮੇਰੇ ਨਾਲ ਕੰਮ ਕਰ ਠੀਕ ਹੈ ਮਰਦੇ ਦੀ ਕਿਰਪਾ ਚੱਲੀ ਜਾਂਦਾ ਯਾਰ ਇੱਥੇ ਦਾ ਤਰੱਕੀ ਕਰਨੀ ਗੁਨਾਹ ਹੋ ਗਈ ਮੈਨੂੰ ਤਾਂ ਇਹ ਲੱਗਦਾ ਮੇ ਤੇ ਜਲਸੀ ਆ ਹੋ ਰਹੀ ਚਲੋ ਓਵਰঅল ਕੀ ਕਹਿਣਾ ਚਾਹੁੰਦੇ ਹੋ ਓਵਰঅল ਮੈਂ ਕੋਈ ਸਵਾਲ ਨਹੀਂ ਚਾਹੁੰਦਾ ਕੁਝ ਨਹੀਂ ਚਾਹੁੰਦਾ ਠੀਕ ਹੈ ਜੋ ਹੋ ਗਿਆ ਆਪਾਂ ਨਾਲ ਹੀ ਰਹਿਣਾ ਜੋ ਕਾਨੂੰਨ ਜੋ ਕਹਿਣਗੇ ਉਹ ਮੈਂ ਰਾਜੀ ਆ ਜੋ ਮੈਨੂੰ ਖਰਚਾ ਲੱਗੂਗਾ ਮੈਂ ਰਾਜੀ ਆ ਮੈਂ ਕੋਈ ਬੱਚੇ ਰੋਕੇ ਨਹੀਂ ਮੈਂ ਤੁਹਾਨੂੰ ਰਿਕਾਰਡਿੰਗ ਦੇ ਦੇਣਾ ਮਾਵਾਂ ਧੀਆ ਆਪਸ ਚ ਗੱਲ ਕਰਦੀਆਂ ਤੁਹਾਨੂੰ ਮੈਂ ਚਲਾ ਦੇਣਾ ਐਂਡ ਵਾਲਾ ਪਾਰਟ ਚਲਾ ਦੇ ਇਹਨੇ ਫੇਰ ਗੱਲ ਕਰਾਈ ਜਿਹਦਾ ਨਾਂ ਸਾਹਿਲ ਗਲੋਤਰਾ ਲਹਿਰੀ ਵੀ ਮੈਨੂੰ ਮਾਰਿਆ ਵੀ ਭਾਬੀ ਤੁਸੀਂ ਗੱਲ ਕਰ ਲਓ ਮੰਮੀ ਪਾਪਾ ਨੂੰ ਆਪਣੇ ਬੁਲਾ ਲਓ ਪਾਪਾ ਦਾ ਆਣ ਜੋਗੀ ਨਹੀਂ ਭਰਾ ਆਉਂਦਾ ਹਮੇਸ਼ਾ ਠੀਕ ਹੈ ਆਲੋ ਪ੍ਰਿੰਕਲ ਆਉਂਦਾ ਤੇ ਉਸ ਜਿਹੜਾ ਹੈਗਾ ਜਿੰਦਾ ਇਹਨੇ ਆਹ ਫੋਨ ਲਾਇਆ ਆਂਟੀ ਦੀ ਸੱਸੀ ਦਾ ਹੁਣ ਐਂਡ ਤੇ ਦੋਨੇ ਗੱਲ ਕਰਦੀ ਆ ਰੋ ਰਹੀਆਂ ਠੀਕ ਠੀਕ ਤੂੰ ਆ ਜਾ ਬੱਸ ਠੀਕ ਹੈ ਤੂੰ ਬੱਚੇ ਸਾਡੇ ਜਾ ਲੈ ਫੋਨ ਕਿਹਨੂੰ ਲਾਇਆ ਸੀ ਜੀ ਬੱਚੇ ਨੇ ਯਾਰ ਠੀਕ ਹੈ ਫੋਨ ਮੇਰੇ ਸਾਸ ਨੂੰ ਲਾਇਆ ਮੇਰੇ ਦੋਸਤ ਨੇ ਤੁਸੀਂ ਆਜ ਨਹੀਂ ਮੈਂ ਨਹੀਂ ਆਣਾ ਠੀਕ ਉਹਨਾਂ ਨੂੰ ਦੇ ਦੋ ਉਹਨਾਂ ਨੂੰ ਭੇਜ ਮੈਂ ਫਿਰ ਦੇਖੀ ਆਣਾ ਜਿਹੜਾ ਪਾਬ ਕਰਦੇ ਉਹਨਾਂ ਨੂੰ ਭੇਜ ਦੋ ਭੇਜ ਦੇ